ਜਦ ਇਸ ਤਰ੍ਹਾਂ ਦੀਆਂ ਯਾਦਾਂ ਮਨ ਵਿੱਚ ਚੱਲ ਰਹੀਆਂ ਸਨ ਤਾਂ ਪਤਾ ਵੀ ਨਾ ਲੱਗਿਆ ਕਿ ਮੁੰਬਈ ਤੋਂ ਚੱਲੀ ਪੰਜਾਬ ਮੇਲ ਨੇ ਕਦ ਮੈਨੂੰ ਉਸ ਛੋਟੇ ਜਿਹੇ ਸ਼ਹਿਰ ਵਿੱਚ ਆ ਉਤਾਰਿਆ, ਜਿੱਥੇ ਮੈਂ ਆਪਣੇ ਸਕੂਲ ਤੇ ਕਾਲਜ ਦੇ ਦਿਨ ਗੁਜ਼ਾਰੇ ਸਨ। ਇਸ ਸ਼ਹਿਰ ਵਿੱਚ ਅੱਜ-ਕੱਲ੍ਹ ਮੇਰਾ ਭਰਾ ਰਹਿੰਦਾ ਹੈ। ਮਾਂ-ਬਾਪ ਨੂੰ ਗੁਜ਼ਰਿਆਂ ਤਾਂ ਹੁਣ ਬਹੁਤ ਵਰ੍ਹੇ ਬੀਤ ਗਏ ਹਨ। ਸਟੇਸ਼ਨ ਤੋਂ ਰਿਕਸ਼ਾ ਲੈਣ ਜਦ ਮੈਂ ਘਰ ਪੁੱਜਾ ਤਾਂ ਅਜੇ ਤੱਕ ਘਰ ਦਾ ਕੋਈ ਵੀ ਜੀਅ ਨਹੀਂ ਸੀ ਉੱਠਿਆ। ਬੱਚੇ ਤੇ ਭਰਾ, ਭਾਬੀ ਗੂੜ੍ਹੀ ਨੀਂਦ ਸੌਂ ਰਹੇ ਸਨ। ਖੈਰ, ਥੋੜ੍ਹੀ ਬਹੁਤੀ ਮਿਹਨਤ ਮੁਸ਼ੱਕਤ ਨਾਲ, ਭਾਵ ਕੁਝ ਆਵਾਜ਼ਾਂ, ਦਰਵਾਜ਼ੇ ਦੀਆਂ ਘੰਟੀਆਂ ਤੇ ਦਰਵਾਜ਼ਾ ਖੜਕਾਉਣ ਤੋਂ ਬਾਅਦ ਭਰਾ ਦੀ ਜਾਗ ਖੁੱਲ੍ਹ ਗਈ। ਉਹ ਇੱਕਦਮ ਮੈਨੂੰ ਆਪਣੇ ਸਾਹਮਣੇ ਪਾ ਕੇ ਹੈਰਾਨ ਸੀ। ਅਸਲ ਵਿੱਚ ਗਲਤੀ ਮੇਰੀ ਸੀ। ਮੈਂ ਇੱਕਦਮ ਜਾ ਕੇ ਹੈਰਾਨ ਕਰ ਦੇਣਾ ਚਾਹੁੰਦਾ ਸਾਂ ਤੇ ਭਰਾ, ਭਾਬੀ, ਉਹਨਾਂ ਦੇ ਬੱਚੇ ਸਭ ਹੈਰਾਨ ਹੋ ਗਏ ਸਨ। ਪਰ ਮੈਨੂੰ ਵੀ ਫਿਰ ਵੀ ਆਪਣੇ ਆਪ 'ਤੇ ਸ਼ਰਮਿੰਦਗੀ ਜਿਹੀ ਹੋ ਰਹੀ ਸੀ। ਸ਼ਾਇਦ ਮੈਂ ਅਜੇ ਵੀ ਮਾਂ-ਬਾਪ ਵਾਲਾ ਘਰ ਸੋਚ ਕੇ ਆਇਆ ਸਾਂ, ਜਿਸ ਵਿੱਚ ਸਭ ਜਣੇ ਸਾਝਰੇ ਹੀ ਜਾਗ ਜਾਂਦੇ ਸਨ। ਖੈਰ, ਚਾਹ-ਪਾਣੀ ਪੀਣ ਤੋਂ ਬਾਅਦ ਭਰਾ ਭਾਬੀ ਨੇ ਸਾਰੇ ਪਰਿਵਾਰ ਦੀ ਸੁੱਖ-ਸਾਂਦ ਪੁੱਛੀ। ਜਦ ਮੇਰੇ ਵਾਰ-ਵਾਰ ਕਹਿਣ 'ਤੇ ਸਭ ਠੀਕ-ਠਾਕ ਹੈ ਤੇ ਮੈਂ ਤਾਂ ਸਿਰਫ਼ ਤੁਹਾਨੂੰ ਮਿਲਣ ਲਈ ਹੀ ਤੇ ਪਿੰਡ ਜਾਣ ਲਈ ਆਇਆ ਹਾਂ, ਤਾਂ ਕਿਤੇ ਜਾ ਕੇ ਉਹਨਾਂ ਨੂੰ ਯਕੀਨ ਆਇਆ ਕਿ ਸਭ ਖੈਰ-ਸੁੱਖ ਹੈ। ਉਹ ਹੈਰਾਨ ਹੋ ਰਹੇ ਸਨ ਕਿ ਕਿੱਦਾਂ ਮੋਬਾਈਲ ਤੇ ਟੈਕਨੋਲੋਜੀ ਦੇ ਯੁੱਗ ਵਿੱਚ ਵੀ ਕੋਈ ਬਿਨਾਂ ਸੁਨੇਹਾ ਦਿੱਤਿਆਂ ਆ ਸਕਦਾ ਹੈ। ਉਹ ਇਸ ਗੱਲ 'ਤੇ ਵੀ ਸ਼ਰਮਿੰਦਾ ਹੋ ਰਹੇ ਸਨ ਕਿ ਮੇਰੇ ਆਉਣ 'ਤੇ ਕੁਝ ਉਚੇਚ ਨਹੀਂ ਸਨ ਕਰ ਸਕੇ। ਸਵੇਰੇ ਨਹਾਉਣ ਧੋਣ ਤੋਂ ਬਾਅਦ, ਨਾਸ਼ਤਾ ਵਗੈਰਾ ਕਰਨ ਤੋਂ ਬਾਅਦ ਮੈਂ ਪਿੰਡ ਜਾਣ ਲਈ ਜਦ ਭਰਾ ਨੂੰ ਪੁੱਛਿਆ ਤਾਂ ਉਸਨੇ ਕੰਮ ਦੀ ਵਜ੍ਹਾ ਕਰਕੇ ਮਜਬੂਰੀ ਜ਼ਾਹਰ ਕੀਤੀ। ਮੈਂ ਉਸਦੀ ਮਜਬੂਰੀ ਨੂੰ ਸਮਝਦੇ ਹੋਏ ਇਕੱਲੇ ਹੀ ਪਿੰਡ ਜਾਣ ਦਾ ਫੈਸਲਾ ਕੀਤਾ, ਕਿਉਂ ਜੋ ਮੈਂ ਨਿਰਧਾਰਤ ਸਮੇਂ ਦੇ ਅੰਦਰ-ਅੰਦਰ ਆਪਣੇ ਘਰ ਵੀ ਵਾਪਸੀ ਕਰਨੀ ਚਾਹੁੰਦਾ ਸੀ। ਭਰਾ ਤੋਂ ਪਿੰਡ ਜਾਣ ਲਈ ਸਾਧਨ ਦੀ ਪੁੱਛਗਿੱਛ ਕੀਤੀ। ਉਸਨੇ ਆਪਣੇ ਮੋਟਰਸਾਈਕਲ ਦੀ ਪੇਸ਼ਕਸ਼ ਕੀਤੀ ਤੇ ਕਿਹਾ, "ਮੇਰਾ ਫਿਕਰ ਨਾ ਕਰ, ਮੈਨੂੰ ਮੇਰਾ ਕੋਈ ਨਾ ਕੋਈ ਦੋਸਤ ਲੈਣ ਆ ਜਾਵੇਗਾ।" ਮੈਂ ਉਸ ਦੀ ਪੇਸ਼ਕਸ਼ ਧੰਨਵਾਦ ਕੀਤਾ ਤੇ ਅਤੇ ਠੁਕਰਾ ਦਿੱਤੀ, ਕਿਉਂ ਜੋ ਮੈਂ ਪਿੰਡ ਜਾਣ ਦਾ ਆਨੰਦ ਰੋਡਵੇਜ਼ ਦੀ ਲਾਰੀ 'ਤੇ ਲੈਣਾ ਚਾਹੁੰਦਾ ਸੀ। ਮੈਂ ਭਰਾ ਨੂੰ ਬੱਸ ਅੱਡੇ 'ਤੇ ਛੱਡ ਆਉਣ ਲਈ ਕਿਹਾ। ਬੱਸ ਅੱਡੇ 'ਤੇ ਪੁੱਜਾ ਮੈਂ ਮੋਗਾ ਰੋਡਵੇਜ਼ ਦੀ ਬੱਸ ਬਾਰੇ ਜਦ ਭਰਾ ਨੂੰ ਪੁੱਛਿਆ ਤਾਂ ਉਹ ਹੱਸ ਕੇ ਕਹਿਣ ਲੱਗਾ, ਤੂੰ ਫਿਕਰ ਨਾ ਕਰ, ਅੱਜ ਕੱਲ੍ਹ ਆਪਣੇ ਪਿੰਡ ਹਰੇਕ ਬੱਸ ਰੁਕਦੀ ਹੈ। ਇਸ ਕਰਕੇ ਮੋਗਾ ਰੋਡਵੇਜ਼ ਦੀ ਬੱਸ ਦੀ ਉਡੀਕ ਕਰਨ ਦੀ ਕੋਈ ਲੋੜ ਨਹੀਂ ਤੈਨੂੰ ਹੁਣ। ਪਰ ਇਹ ਚਮਤਕਾਰ ਵਾਪਰਿਆ ਕਿਵੇਂ? ਕਿਉਂਕਿ ਪਹਿਲਾਂ ਤਾਂ ਮੋਗਾ ਰੋਡਵੇਜ਼ ਦੀ ਬੱਸ ਤੋਂ ਬਿਨਾਂ ਕੋਈ ਵੀ ਬੱਸ ਭੁੱਲੇ ਬਿਸਰੇ ਹੀ ਸਾਡੇ ਪਿੰਡ ਵਿੱਚ ਰੁਕਦੀ ਸੀ। ਮੈਂ ਗੱਲ ਦੀ ਤਹਿ ਤੱਕ ਜਾਣਾ ਚਾਹੁੰਦਾ ਸਾਂ। ਚਮਤਕਾਰ ਕੋਈ ਨਹੀਂ ਵਾਪਰਿਆ, ਬਸ ਆਪਣੇ ਪਿੰਡ ਟੋਲ ਪਲਾਜ਼ਾ ਬਣ ਗਿਆ ਹੈ। ਇਸ ਕਰਕੇ ਹਰੇਕ ਬੱਸ ਨੂੰ ਉੱਥੇ ਰੁਕਣਾ ਹੀ ਪੈਂਦਾ ਹੈ। ਭਰਾ ਨੇ ਮੇਰੀ ਸ਼ੰਕਾ ਦਾ ਨਿਵਾਰਨ ਕਰਦਿਆਂ ਕਿਹਾ। ਨਾਲੇ ਮੈਂ ਪਿੰਡ ਤਾਏ ਹੋਰਾਂ ਦੇ ਬੇਟੇ ਸੁਦਾਗਰ ਹੋਣਾਂ ਨੂੰ ਵੀ ਫੋਨ ਕਰ ਦਿੱਤਾ ਹੈ। ਨਹੀਂ ਤਾਂ ਉਹਨਾਂ ਨੇ ਵੀ ਬੇਹੱਦ ਹੈਰਾਨ ਹੋ ਜਾਣਾ ਸੀ ਤੈਨੂੰ ਦੇਖ ਕੇ। ਅੱਜ ਕੱਲ੍ਹ ਤਾਂ ਪਿੰਡਾਂ ਵਿੱਚ ਵੀ ਬਿਨਾਂ ਫੋਨ ਕੀਤਿਆਂ ਕੋਈ ਨਹੀਂ ਜਾਂਦਾ। ਕੋਈ ਆਪਣੀ ਰਿਸ਼ਤੇਦਾਰੀ ਵਿੱਚ ਵੀ ਨਹੀਂ ਕਿਤੇ ਬਿਨਾਂ ਦੱਸਿਆਂ ਜਾਂਦਾ। ਭਰਾ ਨੇ ਇੱਕ ਹੋਰ ਠਾਹ ਸੋਟਾ ਕੱਢ ਮਾਰਿਆ। ਮੈਨੂੰ ਜਾਪਿਆ ਸ਼ਾਇਦ ਮੇਰਾ ਉਸਨੂੰ ਬਿਨਾਂ ਫੋਨ ਕੀਤੇ ਆ ਜਾਣਾ ਵੀ ਸ਼ਾਇਦ ਗੈਰ ਮੁਨਾਸਬ ਜਾਪਿਆ ਸੀ। ਚੱਲ ਕੋਈ ਨਹੀਂ, ਅਗਾਂਹ ਤੋਂ ਖ਼ਿਆਲ ਰੱਖੂੰਗਾ। ਮੈਂ ਫੋਨ ਕਰਕੇ ਹੀ ਆਇਆ ਕਰੂੰ। ਮੈਂ ਵੀ ਜਵਾਬ ਦਿੰਦਾ ਹੋਇਆ ਅੰਮ੍ਰਿਤਸਰ ਪਠਾਨਕੋਟ ਜਾਣ ਵਾਲੀ ਬੱਸ ਵਿੱਚ ਬੈਠ ਗਿਆ। ਬੱਸ ਨੇ ਹਰ ਹਾਲ ਵਿੱਚ ਟੋਲ ਪਲਾਜ਼ਾ 'ਤੇ ਰੁਕ ਹੀ ਜਾਣਾ ਸੀ। ਖੈਰ, ਬੱਸ ਦੇ ਕੰਡਕਟਰ ਨੇ ਤੋਂ ਜਦ ਮੈਂ ਪਿੰਡ ਦਾ ਨਾਂ ਲੈ ਕੇ ਟਿਕਟ ਮੰਗੀ ਤਾਂ ਉਹ ਹੈਰਾਨ ਹੋ ਗਿਆ ਤੇ ਕਹਿਣ ਲੱਗਾ, ਇਹ ਲੰਮੇ ਰੂਟ ਦੀ ਬੱਸ ਹੈ, ਇਹਨੇ ਨਹੀਂ ਰੁਕਣਾ ਰਾਹ ਵਿੱਚ ਕਿਸੇ ਵੀ ਪਿੰਡ ਵਿੱਚ। ਪਰ ਨਾਲ ਬੈਠੇ ਸਰਦਾਰ ਸਾਹਿਬ ਜੀ ਨੇ ਜਦ ਦੱਸਿਆ ਕਿ ਇਹਨਾਂ ਟੋਲ ਪਲਾਜ਼ੇ ਵਾਲੇ ਪਿੰਡ ਜਾਣਾ ਹੈ ਤਾਂ ਕੰਡਕਟਰ ਨੂੰ ਇਸ ਗੱਲ ਦੀ ਸਮਝ ਆਈ। ਸਿੱਧਾ ਕਹਿ ਬਾਊ ਜੀ, ਟੋਲ ਪਲਾਜ਼ੇ ਉਤਰਨਾ ਹੈ, ਐਵੇਂ ਭੰਬਲ ਭੂਸੇ ਵਿੱਚ ਕਾਹਨੂੰ ਪਾਈ ਜਾਂਦੇ ਹੋ? ਕੰਡਕਟਰ ਨੇ ਇੱਕ ਤਰ੍ਹਾਂ ਨਾਲ ਮੇਰੇ 'ਤੇ ਗੁੱਸਾ ਕੱਢਦਿਆਂ ਹੋਇਆਂ ਕਿਹਾ। ਅੱਧੇ ਕੁ ਘੰਟੇ ਬਾਅਦ ਬੱਸ ਨੇ ਪਿੰਡ ਦੇ ਟੋਲ ਪਲਾਜ਼ੇ 'ਤੇ ਜਾ ਲਾਹਿਆ। ਇਹ ਕਹਾਣੀ ਦਾ ਅਜੇ ਅਧੂਰੀ ਹੈ। ਇਹਦਾ ਅਗਲਾ ਭਾਗ ਸੁਣਨ ਲਈ ਕੱਲ੍ਹ ਨੂੰ ਕਹਾਣੀ ਜ਼ਰੂਰ ਦੇਖ ਸੁਣਨੀ ਜੀ, ਤਾਂ ਕਿ ਪੂਰੀ ਕਹਾਣੀ ਦਾ ਪਤਾ ਲੱਗ ਸਕੇ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।